punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕਿਹਾ ਹੈ ਕਿ Surat Singh Khalsa ਹੋਰਾਂ ਨੂੰ ਹਸਪਤਾਲ ਤਾਂ ਲਿਆਂਦਾ ਗਿਆ, ਉਹਨਾਂ ਨੂੰ ਘਰੋਂ ਤਾਂ ਚੁੱਕਿਆ ਗਿਆ ਕਿ ਉਹ punjab ਦੀ ਅਮਨ ਸ਼ਾਂਤੀ ਲਈ ਖਤਰਾ ਹੋ ਗਏ ਨੇ, ਇਹਦੇ ਨਾਲ punjab ਦੀ ਅਮਨ ਸ਼ਾਂਤੀ ਭੰਗ ਹੋ ਸਕਦੀ ਹੈ। ਕੀ ਕਹੋਗੇ, ਮੁੱਖ ਮੰਤਰੀ ਨੇ ਅਜਿਹਾ ਕਿਉਂ ਕਿਹਾ?
ਦੇਖੋ, ਜੇ ਹਰਿਆਣੇ ਦੇ ਵਿੱਚ ਕੋਈ 83 ਸਾਲ ਦਾ ਬਜ਼ੁਰਗ ਆਪਦੇ ਘਰੇ ਪਿਆ ਸ਼ਾਂਤਮਈ ਤਰੀਕੇ ਦੇ ਨਾਲ ਆਪਦੀ ਉਮਰ ਪੂਰੀ ਕਰਨਾ ਚਾਹੁੰਦਾ, ਤਾਂ ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਹਰਿਆਣੇ ਦੇ ਵਿੱਚ ਅਮਨ ਸ਼ਾਂਤੀ ਭੰਗ ਹੋ ਗਈ। Surat Singh Khalsa ਨੇ, ਜਿਹੜੇ ਮੇਰੇ ਪਿਤਾ ਜੀ ਨੇ, ਉਹ ਆਪਦੇ ਘਰੇ ਸ਼ਾਂਤਮਈ ਤਰੀਕੇ ਦੇ ਨਾਲ ਆਪਦੀ ਪ੍ਰੋਟੈਸਟ ਵਜੋਂ ਜਾਨ ਦੇਣੀ ਚਾਹੁੰਦੇ ਆ ਵੀ ਇਹ ਸਰਕਾਰ ਦੀਆਂ ਨੀਤੀਆਂ ਉਹਨਾਂ ਨੂੰ ਮਨਜ਼ੂਰ ਨਹੀਂ ਹੈਗੀਆਂ, ਕਿਉਂਕਿ ਜਿਹੜੇ ਵੀ ਹਿਊਮਨ ਰਾਈਟਸ ਵਾਲੇ, ਕੋਈ ਹਿੰਦੂ, ਮੁਸਲਮ, sikh, ਈਸਾਈ, ਕਿਸੇ ਧਰਮ ਦਾ, ਕਿਸੇ ਸਿਆਸੀ ਪਾਰਟੀ ਦਾ ਕੋਈ ਵੀ ਇਨਸਾਨ ਜਿਹਨੇ ਜਨਮ ਲੈ ਲਿਆ, ਬਈ ਉਹ ਕਿਤੇ ਵੀ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਤੇ ਉਹਨਾਂ ਦੀ ਰਿਹਾਈ ਦੇ ਲਈ ਉਹ ਪ੍ਰੋਟੈਸਟ ਕਰ ਰਹੇ ਆ। ਮੇਰੇ ਖਿਆਲ ਮੁਤਾਬਕ ਸਰਕਾਰ ਨੂੰ ਕੋਈ ਬਹੁਤ ਜ਼ਿਆਦਾ ਇਹਦਾ ਚਿੰਤਾ ਨਹੀਂ ਕਰਨੀ ਚਾਹੀਦੀ। ਜਿੱਥੇ ਹੋਰ ਇਲਾਕੇ ਦੇ ਵਿੱਚ 150 ਬਜ਼ੁਰਗ ਹਰ ਰੋਜ਼ ਇਸ ਉਮਰ ਦੇ ਚੜ੍ਹਾਈ ਕਰਦੇ ਆ, ਜੇ Surat Singh Khalsa ਚੜ੍ਹਾਈ ਕਰ ਜੂ, ਕੀ ਫਰਕ ਪੈਣ ਲੱਗਿਆ ਮੈਨੂੰ ਦੱਸੋ? ਕਿਉਂ ਚਿੰਤਤ ਨੇ ਉਹ? ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਚਿੰਤਤ ਇਸ ਗੱਲ ਤੇ, ਪਰ ਜੇ ਆਫ ਕੋਰਸ ਉਹਨਾਂ ਦੀ ਜ਼ਿੰਮੇਵਾਰੀ ਆ ਬਈ ਉਹ ਬੰਦੀ ਸਿੰਘ ਰਿਹਾ ਕਰਨ, ਕਿਉਂਕਿ ਬਾਪੂ ਜੀ ਉਸ ਪ੍ਰਤੀ ਪ੍ਰੋਟੈਸਟ ਕਰ ਰਹੇ ਆ।
ਸਾਫ਼ ਕੀਤਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਉਹਨਾਂ ਦੇ ਹੱਥ ਕੁਝ ਨਹੀਂ ਹੈ, ਸੁਪਰੀਮ ਕੋਰਟ ਦੀ ਰੂਲਿੰਗ ਉਹਨਾਂ ਦਾ ਇਹ ਦਾਅਵਾ ਹੈ ਕਿ ਸਾਡੇ ਹੱਥ ਨਹੀਂ ਹੈ, ਅਸੀਂ ਨਹੀਂ ਛੱਡ ਸਕਦੇ। ਯਾਨੀ ਕਿ ਕਿਤੇ ਨਾ ਕਿਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਜਿਹੜਾ ਰਵੱਈਆ ਉਹ ਕਿਸੇ ਪਾਸੋਂ ਨਰਮ ਹੁੰਦਾ ਨਹੀਂ ਨਜ਼ਰ ਆ ਰਿਹਾ। ਤੇ ਅਜਿਹੇ ਹਾਲਾਤਾਂ 'ਚ ਆਖਿਰ ਇਹ ਹੜਤਾਲ, ਭੁੱਖ ਹੜਤਾਲ ਕਿੱਥੇ ਜਾ ਕੇ ਖਤਮ ਹੋਏਗੀ ਬਾਪੂ Surat Singh Khalsa ਦੀ?
ਦੇਖੋ ਵੀਰ ਜੀ, ਬਹੁਤ ਜ਼ਿਆਦਾ ਉਦਾਹਰਨਾਂ ਦੀ ਲੋੜ ਨਹੀਂ ਹੁੰਦੀ। ਤੁਸੀਂ ਇੱਕੋ ਹੀ ਉਦਾਹਰਨ ਲੈ ਲਓ ਪਿੰਕੀ ਵਾਲੀ। ਜੇ ਪਿੰਕੀ ਨੂੰ, ਇੱਕ ਪੁਲਿਸਮੈਨ ਨੂੰ 7.5 ਸਾਲ ਬਾਅਦ ਉਮਰ ਕੈਦ ਤੋਂ ਬਾਅਦ ਛੱਡਿਆ ਜਾ ਸਕਦਾ, ਤਾਂ ਕੀ ਗੱਲ ਬਾਕੀਆਂ ਦਾ ਕੀ ਕਸੂਰ ਹੈ ਇਹਦੇ ਵਿੱਚ? ਉਹਨਾਂ ਨੂੰ ਕਾਹਤੇ ਨਹੀਂ ਛੱਡਿਆ ਜਾ ਰਿਹਾ?
ਤੁਸੀਂ ਇੱਕ ਪੁੱਤਰ ਵੀ ਹੋ, ਤੁਹਾਡੇ ਪਿਤਾ ਨੇ ਉਹ ਬੇਸ਼ੱਕ ਇੱਕ ਸੰਘਰਸ਼ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਡਰ ਨਹੀਂ ਆਉਂਦਾ ਕਿ ਜੇ ਉਹਨਾਂ ਨੂੰ ਕੋਈ ਅਣਹੋਣੀ ਵਾਪਰਦੀ ਹੈ, ਇੱਕ ਪੁੱਤ ਦਾ ਦਿਲ ਕੀ ਕਹਿੰਦਾ?
ਇੱਕ ਤਾਂ ਜਵਾਬ ਭੈਣ ਜੀ ਕਰ ਦਿੰਦੇ ਆ। ਦੇਖੋ ਜੀ, ਜੇ ਅਣਹੋਣੀ ਵਾਪਰਦੀ ਆ ਤਾਂ ਉਹੀ ਹੋਣਾ ਜੋ ਇੱਕ ਖੂਨੀ ਸਾਂਝ ਵਾਲੇ ਪੁੱਤ ਦੀ ਗੱਲ ਹੁੰਦੀ ਆ, ਬਿਲਕੁਲ ਉਹੀ ਹੋਣਾ ਤੇ ਉਹੀ ਹੋਊਗਾ। ਸੋ ਕਿਉਂਕਿ ਬਾਪੂ ਜੀ ਚਾਹੁੰਦੇ ਸੀ 110 ਸਾਲ ਜਿਉਣਾ, ਉਹਨਾਂ ਦੇ ਮਨ ਦੀ, ਉਹ ਕਹਿੰਦੇ ਸੀ ਵੀ ਬੰਦਾ ਹੋਰ ਕਿਸੇ ਗੱਲ ਨਾਲ ਨਹੀਂ, ਆਪਦੇ ਮਨੋਬਲ ਨਾਲ ਜਿਉਂਦਾ। ਉਹ ਆਪਦੇ ਮਨੋਬਲ ਨਾਲ 110 ਸਾਲ ਜਿਉਣਾ ਚਾਹੁੰਦੇ ਸੀਗੇ। ਉਹ 27 ਸਾਲ ਪਹਿਲਾਂ ਇੱਥੋਂ ਜਾ ਰਹੇ ਨੇ। ਮੇਰੇ ਮਨ ਨੂੰ ਇਹ ਦੁੱਖ ਤਾਂ ਹੋਊਗਾ ਹੀ ਵੀ ਹਲੇ 27 ਸਾਲ ਹੋਰ ਮੈਂ ਉਹਨਾਂ ਦਾ, ਇਹ ਉਹਨਾਂ ਦੀ ਮਨੋਭਾਵਨਾ ਸੀਗੀ, 27 ਸਾਲ ਹੋਰ ਉਹਨਾਂ ਨੇ ਜਿਉਣਾ ਸੀ ਤੇ ਉਹਨਾਂ ਨੂੰ ਪਹਿਲਾਂ ਚਲੇ ਗਏ। ਕਾਰਨ ਕੀ ਆ? ਕਿਉਂਕਿ ਇਸ ਸਰਕਾਰ ਦਾ ਸਖਤ ਰਵੱਈਆ।